Welcome my new vlog. Good morning guys, welcome back to our new vlog. Guys ਦੇਖੋ, ਸੋਨੀਆ ਲਗਾ ਕੇ ਗਈ ਹੈ ਪੋਚਾ ਤੇ ਲਾ ਕੇ ਗਈ ਸਾਰਾ ਗਿੱਲਾ ਗਿੱਲਾ। ਦੁਬਾਰਾ ਤੋਂ ਮੈਂ ਸਾਰਾ ਵਾਈਪਰ ਮਾਰਿਆ ਤੇ ਵਾਈਪਰ ਪਤਾ ਕੌਣ ਮਾਰ ਰਹੀ ਹੈ? ਨੰਨਿਆ। ਆ ਦੇਖੋ, ਬਸ ਆ ਜਾ, ਸਾਰੀ ਗਲੀ ਥੋੜੀ ਸਾਫ਼ ਕਰਨੀ ਹੈ। ਚੱਲ ਆ ਜਾ। ਉਹ ਖੜੀ ਜੰਨਤ, ਆ ਜਾ ਨੰਨੂ। ਇੱਥੋਂ ਸਾਰਾ ਬਾਹਰੋਂ ਧੋ ਕੇ ਗਈ ਹੈ ਅੱਜ। ਚੱਲ ਆ ਜਾ ਅੰਦਰ। ਸੰਜੀਵ ਜੀ ਸ਼ੇਵ ਕਰ ਰਹੇ ਨੇ। ਪਹਿਲੇ ਸੋਚ ਰਹੇ ਸੀ ਦਾੜੀ ਰੱਖਾਂ, ਪਰ ਸ਼ੇਵ ਕਰਦੇ ਪਏ ਨੇ ਹੁਣ। ਜਾਏ ਫੈਕਟਰੀ ਮਾਲ ਚਕਾਏ। ਚਲੋ ਜੀ ਗਾਇਜ਼, ਮੈਂ ਇੱਧਰ ਰੋਟੀ ਬਣਾਉਣ ਲੱਗੀ ਸੀ ਤੇ ਗੁੜੀਆ ਉੱਠੀ ਹੈ ਵੱਡੀ, ਉਹਨੂੰ ਲੱਗੀ ਹੈ ਭੁੱਖ ਦਮਦਾਰ, ਤੇ ਮੈਂ ਉਹਦੇ ਲਈ ਹੁਣ ਰੋਟੀ ਬਣਾਉਣ ਲੱਗੀ ਆ। ਤੇ ਹੁਣ ਕਰੀਏ ਆਪਾਂ ਵਲੌਗ ਦੀ ਸ਼ੁਰੂਆਤ। ਸੋ ਗਾਇਜ਼, ਇੱਧਰ ਰੋਬਿਨ ਆ ਗਿਆ ਕਾਲਜ ਤੋਂ। ਆ ਗਿਆ, ਥੋੜਾ ਜਲਦੀ ਆ ਗਿਆ।
ਵਾਈਪਰ ਲੈ ਕੇ ਫਿਰੀ ਜਾਂਦੀ ਪਈ ਆ।
ਉਹ ਵਾਈਪਰ ਫੜਦੀ ਆ ਉਹਦੇ ਕੋਲੋਂ, ਵਾਈਪਰ ਚੱਕ ਕੇ ਫਿਰੀ ਜਾਂਦੀ।
ਮੈਂ ਬੋਰ ਹੀ ਹੋ ਗਿਆ ਮੈਂ। ਆ ਹੀ ਗਿਆ ਮੈਂ। ਹੂੰ।
ਕਾਲਜ ਤੋਂ ਆਇਆ ਮੁੰਡਾ ਕਾਲਜ ਤੋਂ। ਚਲੋ ਜੀ, ਰੋਬਿਨ ਵੀ ਆ ਗਿਆ ਤੇ ਰੋਬਿਨ ਹੁਣ ਮੈਂ ਰੋਟੀ ਬਣਾਉਣ ਹੀ ਲੱਗੀ ਸੀ ਤੇ ਤੂੰ ਵੀ ਨਾਲ ਹੀ ਖਾ ਲਈ। ਤੇਰਾ ਹੀ ਵੇਟ ਕਰ ਰਹੀ ਸੀ। ਮੈਂ ਕਿਹਾ ਤਵਾ ਉਦੋਂ ਹੀ ਰੱਖਣਾ ਜਦੋਂ ਰੋਬਿਨ ਨੇ ਆਣਾ ਹੈ। ਤੇ ਲੱਗੀ ਹੋਣੀ ਹੁਣ ਤਾਂ ਭੁੱਖ ਜ਼ਬਰਦਸਤ ਲੱਗੀ ਹੈ ਨਾ, ਕਿਉਂਕਿ ਇਹ ਖਾ ਕੇ ਵੀ ਨਹੀਂ ਗਿਆ ਕੁਛ ਸਵੇਰੇ।
ਆਹੋ। ਹਾਂ। ਨਹੀਂ, ਮੈਂ ਪੈਟੀਆਂ ਖਾ ਲਈ, ਪੈਟੀਆਂ ਖਾ ਲੀਆਂ ਸੀ।
ਰੋਮੀ ਦਸ ਰੁਪਏ ਹੈਗੇ ਯਾਰ।
ਪੈਟੀਆਂ ਖਾ ਲਈਆਂ ਸੀ।
ਰੋਮੀ, ਦਸ ਰੁਪਏ ਹੈਗੇ?
ਹਾਂ, ਨਹੀਂ।
ਦਸ ਰੁਪਏ ਦੇਣੀ ਆ ਹੈਗੇ।
ਮੰਮਾ ਕੋਲ ਹੈ ਲੈ।
ਇਹ ਨਾ ਸੁੱਟ ਦਿੰਦੀ ਏ,
ਹਾਂ।
ਇਹਨੂੰ ਪੈਸੇ ਦੇਣੀ ਆ, ਸੁੱਟ ਦਿੰਦੀ ਏ ਜੀ।
ਨੋਟ ਚਾਹੀਏ ਮੁਝੇ, ਨੋਟ।
हाँ, नोट चाहिए इसे। देखो, अपनी पायल तो दिखा, पायल तो दिखा गाइस को। गाइस, वो देखो पायल नन्नू ने पहनी। ओए होए। चल मैं बना रही हूँ ते देनी है रोटी, ठीक है।
ਠੀਕ ਆ। ਇੱਧਰ ਆਹ
नन्नू क्या हुआ, रुस क्यों गया? नन्ने रुस क्यों गया?
ਆ ਦੇਖੋ ਇੱਧਰ ਨੰਨੂ ਲਈ।
ਕੀ ਹੋਇਆ?
ਇਹ ਦੂਜਾ ਵਾ ਇਹ।
ਫ੍ਰੈਂਚ ਫਰਾਈਜ਼ ਨੰਨੂ ਲਈ, ਠੀਕ ਆ।
ਸ਼ੋਅ ਆਇਆ।
ਨੰਨੂ ਰੁੱਸ ਕਿਉਂ ਗਈ ਹੈ? ਐਂਡ ਸੋ ਗਾਇਸ, ਮੈਂ ਜਾਣਾ ਸੀ ਹੁਣੇ ਸਨੇਹਾ ਦੇ ਨਾਲ ਕੋਈ ਕੰਮ। ਸਨੇਹਾ ਨੇ ਜਾਣਾ ਸੀਗਾ ਇੱਥੇ ਹੀ ਨੇੜੇ ਹੀ, ਤੇ ਕਹਿੰਦੇ ਚੱਲੋ ਆਪ। ਮੈਂ ਕਿਹਾ ਚੱਲਦੇ ਆ। ਆਹ ਨਾਲ ਦੀ ਮਾਰਕੀਟ ਹੀ ਆ ਆਪਣੀ, ਗਲੀ ਦੇ ਬਾਹਰ ਆਂਦੇ ਹੀ ਮਾਰਕੀਟ ਸ਼ੁਰੂ ਹੋ ਜਾਂਦੀ ਹੈ, ਉੱਥੇ ਚੱਲੀਆਂ ਵਾਂ। ਤੇ ਮੈਂ ਉਹਦਾ ਵੇਟ ਕਰ ਰਹੀ ਹਾਂ ਤੇ ਉਹਨੇ ਮੈਨੂੰ ਕਿਹਾ ਸੀ ਮੈਂ ਆਈ ਹੁਣੇ। ਉਹਦੀ ਲੱਗ ਗਈ ਅੱਖ, ਠੀਕ ਹੈ, ਸੋ ਗਈ ਉਹ। ਮੈਂ ਇੰਨੇ ਨੂੰ ਸਾਰੇ ਕੱਪੜੇ ਵੀ ਤਹਿ ਲਾ ਲਏ, ਭਾਂਡੇ ਵੀ ਮਾਂਜ ਲਏ, ਠੀਕ ਹੈ, ਲਾਈਵ ਸੈਸ਼ਨ ਵੀ ਅਟੈਂਡ ਕਰ ਲਿਆ ਤੇ ਫ੍ਰੀ ਹੋ ਕੇ ਬੈਠੀ ਆ ਤੇ ਮੈਂ ਵੇਟ ਕਰ ਰਹੀ ਹਾਂ, ਹਾਲੇ ਤੱਕ ਨਹੀਂ ਆਈ ਸਨੇਹਾ।
ਬਾਹਰ ਗਾਈਜ਼ ਆਏ ਨੇ ਜਮਾਦਾਰ ਕੂੜਾ ਚੱਕਣ, ਕੂੜੇ ਵਾਲੇ, ਤੇ ਕਹਿੰਦੇ ਕੱਪ ਦੋ ਤਿੰਨ ਕੱਪ ਚਾਹ ਦੇ ਬਣਾ ਦਿਓ। ਸੋ ਮੈਂ ਚਾਹ ਧਰੀ ਹੋਈ ਹੈ, ਮੈਂ ਕਿਹਾ ਇਹਨਾਂ ਨੂੰ ਚਾਹ ਦੇ ਕੇ ਹੀ ਜਾਨੀ ਆ। ਚਾਹ ਬਣ ਰਹੀ ਹੈ ਇਹਨਾਂ ਦੀ। ਇੰਨਾ ਵੇਟ ਕਰਾਇਆ ਤੁਸੀਂ।
ਮੈਂ ਸੋ ਗਈ ਸੀ।
ਸੋ ਗਏ ਸੀ, ਮੈਂ ਸਾਰਾ ਕੰਮ ਸੰਪੂਰਨ ਕਰ ਲਿਆ, ਦੇਖ ਲਓ।
ਮੈਂ ਲੇਟੀ ਤੇ ਅੱਖ ਪਤਾ ਨਹੀਂ ਲੱਗਾ ਲੱਗੀ।
ਹਾਂ,
ਜ਼ੁਕਾਮ ਲੱਗਾ ਹੋਇਆ, ਕੋਲਡ।
ਮੇਰੀ ਨੀਂਦ ਖਰਾਬ ਕਰਕੇ ਮੈਨੂੰ ਟੈਨਸ਼ਨ, ਮੈਂ ਕਿਹਾ ਪੰਜ ਵਜੇ ਪੂਰੇ ਸੁਨੇਹਾ ਨੇ ਆ ਜਾਣਾ ਵਾ, ਮੈਂ ਉੱਠ ਗਈ ਉਦੋਂ ਹੀ।
ਨਹੀਂ, ਮੈਨੂੰ ਨਾ ਕੋਲਡ ਹੋਇਆ ਹੋਇਆ ਨਾ।
ਅੱਗੇ ਤੋਂ ਵਿਸ਼ਵਾਸ ਨਹੀਂ ਕਰਿਆ ਕਰਨਾ।
ਮੈਂ ਆ ਜਾਣਾ ਸੀਗਾ, ਮੈਨੂੰ ਕੋਲਡ ਹੋਇਆ ਹੋਇਆ।
ਹਾਂ।
ਤੇ ਉਹ ਜਿੱਦਾਂ ਹੀ ਮੈਂ ਲੇਟੀ, ਮੈਨੂੰ ਪਤਾ ਹੀ ਨਹੀਂ ਮੈਂ ਕਿੱਥੇ ਸੁੱਤੀ। ਇੱਕੋ ਦਮ ਅੱਖ ਖੋਲੀ ਤੇ ਪਤਾ ਲੱਗਾ ਟਾਈਮ ਦਾ, ਮੈਂ ਕਿਹਾ ਹੈ, ਤਾਂ ਫਿਰ ਮੈਸੇਜ ਕੀਤਾ।
ਸੋ ਗਾਇਜ਼, ਇੱਥੇ ਅਸੀਂ ਆਏ ਹਾਂ ਗੋਲ ਗੱਪੇ ਖਾਣ ਤੇ ਅਸੀਂ ਆਖਿਆ ਇਹਦੇ ਯੰਮੀ ਹੁੰਦੇ ਨੇ ਗੋਲ ਗੱਪੇ ਤੇ ਇਹਦੇ ਅਸੀਂ ਖਾ ਕੇ ਜਾਈਏ। ਇਹ ਬਹੁਤ ਪੁਰਾਣਾ ਭਾਈ ਹੈ, ਇੱਥੇ ਖੜਿਆ ਹੁੰਦਾ ਤੇ ਇਹਦੇ ਮੈਂ ਤਾਂ ਜਦੋਂ ਦੀ ਵਿਆਹੀ ਆ ਨਾ, ਸ਼ੁਰੂ ਤੋਂ ਇਹਦੀ ਰੇਹੜੀ ਇੱਥੇ ਹੀ ਦੇਖੀ, ਇਹੀ ਮਾਰਕੀਟ ਤੇ ਇੱਥੇ ਲੱਗੀ ਹੁੰਦੀ ਤੇ ਯੰਮੀ ਹੁੰਦੇ ਆ ਇਹਦੇ, ਬਹੁਤ ਟੇਸਟੀ ਹੁੰਦੇ ਆ। ਸੋ ਅਸੀਂ ਖਾ ਕੇ ਫੇਰ ਹੀ ਜਾਂਦੀਆਂ ਵਾਂ। ਸੋ ਇੱਥੇ ਗਾਇਜ਼ ਮੈਂ ਰਾਤੀ ਬਣਾਈ ਸੀ ਪਨੀਰ ਦੀ ਸਬਜ਼ੀ ਤੇ ਮੈਂ ਕਿਹਾ ਹੁਣ ਇਹਦੇ ਨਾਲ ਹੀ ਆਪਾਂ ਸਾਰਦੇ ਹਾਂ। ਤੇ ਸੋ ਹੁਣ ਮੈਂ ਇਹ ਗਰਮ ਕਰ ਰਹੀ ਹਾਂ ਸਬਜ਼ੀ ਤੇ ਇੱਕ ਪਾਸੇ ਮੈਂ ਫੁਲਕਾ ਬਣਾ ਰਹੀ ਹਾਂ। ਧਿਆਨ ਨਾਲ ਆਈ। ਕੱਪੜੇ ਧੋ ਰਹੀ ਸੀ ਗਾਇਜ਼ ਮੈਂ ਤੇ ਇੱਕ ਪਾਸੇ ਰੋਹਿਨ ਆ ਗਿਆ ਕਾਲਜ ਤੋਂ। ਚਲੋ ਜੀ, ਮੋਟਰਸਾਈਕਲ ਸਿੱਧਾ ਸਾਡੇ ਅੰਦਰ ਲੱਗਦਾ। ਵਧੀਆ ਰਿਹਾ ਦਿਨ ਅੱਜ ਗਾਇਜ਼। ਮੈਂ ਵੈਸੇ ਵੀ ਥੱਕ ਗਈ, ਮੈਂ ਹਾਲੇ ਤੱਕ ਵਿਹਲੀ ਨਹੀਂ ਹੋਈ। ਪਤਾ ਕਿਉਂ? ਕਿਉਂਕਿ ਮੈਂ ਧੋ ਰਹੀ ਹਾਂ ਕੱਪੜੇ, ਛਾੜੇ ਧੋਂਦੀ ਪਈ ਹਾਂ ਰਜਾਈਆਂ ਦੇ ਤੇ ਛਾੜੇ ਵੀ ਧੋਤੇ, ਬੈੱਡ ਦੀਆਂ ਚਾਦਰਾਂ ਮੋਟੀਆਂ ਮੈਂ ਕਿਹਾ ਰੱਖਦਾ। ਤੇ ਸੋ ਗਾਇਜ਼ ਮੇਰਾ ਪੇਟ ਵੀ ਦਰਦ ਹੋਣ ਲੱਗ ਗਿਆ ਕਿਉਂਕਿ ਭਾਰਾ ਕੰਮ ਕਰਕੇ ਨਾ ਪੇਟ ਦਰਦ ਹੋਣ ਲੱਗ ਜਾਂਦਾ ਮੇਰਾ। ਰਜਾਈਆਂ ਫਿਰ ਵੀ ਇੱਕ ਵਾਰੀ ਤਾਂ ਕਰਨਾ ਹੀ ਪੈਣਾ ਸੀ, ਰਜਾਈਆਂ ਦਾ ਧੋਣੀਆਂ ਹੀ ਪੈਣੀਆਂ ਸੀ ਕਿਉਂਕਿ ਮੌਸਮ ਹੋ ਚੁੱਕਾ ਚੇਂਜ ਤੇ ਇਸ ਲਈ ਹੁਣ ਗਰਮੀ ਲੱਗਦੀ ਏ ਬੱਚਿਆਂ ਨੂੰ। ਹੁਣ ਰਜਾਈਆਂ ਤੋਂ ਨਫ਼ਰਤ ਹੋਣ ਲੱਗ ਗਈ, ਕਹਿੰਦੇ ਰਜਾਈਆਂ ਹੁਣ ਸਾਂਭ ਦਿਓ। ਸੋ ਮੈਂ ਉਹਦੇ ਤਿਆਰੀ ਵਿੱਚ ਹੀ ਲੱਗੀ ਹੋਈ ਹਾਂ, ਸਾਰੇ ਕੱਪੜੇ ਧੋ ਰਹੀ ਹਾਂ। ਇੱਧਰ ਹੁਣ ਗੁੜੀਆ ਸਕੂਲੋਂ ਆਈ ਪੇਪਰ ਦੇ ਕੇ ਤੇ ਉਹਨੂੰ ਮੈਂ ਕਿਹਾ ਨਾਲ ਦੀ ਨਾਲ ਰੋਟੀ ਬਣਾ ਦਾਂ। ਇੱਕ ਪਾਸੇ ਕੱਪੜੇ ਧੁੱਪ ਰਹੇ ਨੇ, ਕਾਫੀ ਹੱਦ ਤੱਕ ਮੈਂ ਕੱਪੜੇ ਧੋ ਲਏ ਨੇ ਗਾਈਜ਼। ਥੱਕ ਵੀ ਗਈ ਹਾਂ ਬਹੁਤ ਜ਼ਿਆਦਾ ਕਿਉਂਕਿ ਦੋ ਦਿਨ ਪੇਟ ਮੇਰਾ ਰਾਸ ਨਹੀਂ ਆਣਾ ਕਿਉਂਕਿ ਭਾਰੇ ਭਾਰੇ ਛਾੜੇ ਰਜਾਈਆਂ ਦੇ ਧੋਤੇ ਨੇ ਸਾਰੇ, ਇੱਕੋ ਦਮ ਹੀ ਲੱਗ ਗਈ ਮੈਂ।
ਆ ਇੱਥੇ ਸਾਰੇ ਸੁੱਕਣੇ ਪਾ ਰਹੀ ਹਾਂ ਰੱਸੀ ਤੇ, ਬਾਹਰ ਰੈਕ ਪਾਇਆ ਹੋਇਆ, ਤੇ ਜਿਹੜੇ ਛਾੜੇ ਨੇ ਉਹ ਗਾਈਜ਼ ਸਾਰੇ ਕੋਠੇ ਦੇ ਉੱਪਰ ਕੋਠੇ ਦੇ ਉੱਪਰ ਪਾ ਕੇ ਆਈ ਹਾਂ। ਤੇ ਨਾਲ ਦੀ ਨਾਲ ਹੁਣ ਮੈਂ ਕਿਹਾ ਚੱਲ ਬੱਚੇ ਭੁੱਖ ਲੱਗੀ ਬੱਚਿਆਂ ਨੂੰ, ਰੋਟੀ ਵੀ ਨਾਲ ਦੀ ਨਾਲ ਦਵਾਂ। ਪੇਪਰ ਚੱਲ ਰਹੇ ਨੇ, ਗੀਤਾ ਆਈ ਹੈ ਪੇਪਰ ਦੇ ਕੇ ਫਿਜ਼ੀਕਲ ਦਾ। ਲੋ ਜੀ, ਆਪਾਂ ਉਹਦੀ ਰੋਟੀ ਤਿਆਰ ਕਰਤੀ ਨਾਲ ਦੀ ਨਾਲ। ਦੋ ਪੂਰ ਰਹਿ ਗਏ ਮੇਰੇ ਧੋਣ ਵਾਲੇ ਕੱਪੜਿਆਂ ਦੇ, ਤੇ ਉਹ ਵੀ ਮੈਂ ਧੋ ਕੇ ਆਵਾਂ ਤੇ ਫਿਰ ਫ੍ਰੀ। ਇਸ ਲਈ ਮੈਂ ਰਾਤ ਦੀ ਸਬਜ਼ੀ ਸਾਰੀ ਮੈਂ ਦੁਪਹਿਰੇ ਨਹੀਂ ਫਿਰ ਬਣਾ, ਰਾਤ ਦੀ ਪਈ ਹੋਵੇ ਫਿਰ ਨਹੀਂ ਮੈਂ ਦੁਪਹਿਰੇ ਬਣਾਉਂਦੀ। ਅਸੀਂ ਫਿਰ ਦੋ ਟਾਈਮ ਸਾਰ ਲਈਦਾ ਗਾਈਜ਼, ਫਿਰ ਮੈਂ ਦੁਪਹਿਰੇ ਨਹੀਂ ਇਹ ਝੰਜਟ ਕਰਦੀ ਹੈਗੀ ਸਬਜ਼ੀ ਦਾ। ਸੋ ਹੋ ਗਈ ਹੈ ਸਬਜ਼ੀ ਪੂਰੀ। ਸੋ ਆਪਾਂ ਦਈਏ ਆਪਾਂ ਰੋਟੀ। ਤੇ ਆਹ ਦੇਖੋ ਗਾਇਜ਼, ਆਹ ਸ਼ਰਟ ਵਿੱਚ ਸੀਗੇ ਤੀਹ ਰੁਪਏ, ਨਾਲ ਹੀ ਧੁੱਪ ਗਏ, ਤੇ ਹੁਣ ਇਹਨਾਂ ਨੂੰ ਮੈਂ ਰੱਖੇ ਹੋਏ ਨੇ ਸੁਕਾਉਣ ਲਈ, ਮੈਂ ਕਿਹਾ ਰੱਖਦਾ। ਚਲੋ ਜੀ।
ठीक है।
ਸੋ ਗਾਇਜ਼, ਆਪਾਂ ਹੁਣ ਰਾਤ ਨੂੰ ਬਣਾਈ ਹੈ ਮੂੰਗੀ ਮਸਰੀ ਦੀ, ਸਾਬਤ ਮਸਰ ਦੀ ਦਾਲ, ਤੇ ਨਾਲ ਬਣਾਏ ਨੇ ਰਾਈਸ, ਕਿਉਂਕਿ ਦਾਲ ਦੇ ਨਾਲ ਗੁੜੀਆ ਖਾਂਦੀ ਹੈ ਰਾਈਸ।
बाय।
ਹਾਂਜੀ,
पापा बोलते हैं ठीक है।
अच्छा, पापा क्या मांग रहे हैं?
पापा दाल, पापा मांग रहे दाल।
दाल। दाल बन रही है। ये देख, एक तरफ मैंने राइस बनाए हैं और एक तरफ क्या बनाए हैं? दाल
पहले लिए, पहले लिए।
है। हाँ, तेरे लिए राइस भी बनाए हैं और दाल भी बनाई है।
पूरे नहीं बोलो। चलो फिर
राइस तो खा लेना।
ठीक है, खा लूंगी।
चलो गाइस, मैं देखा दाल बनी या नहीं बनी।
मम्मी मम्मी मम्मी, खा लूंगी मैं,
सीटियां तो काफी आ गई। हाँ, खा लेगी? ठीक है।
पर पर आलू नहीं डाला।
आलू नहीं डाले, वैसे ही सिंपल राइस बनाए हैं।
अच्छा, हाँ जी ठीक है।
ठीक है, ਓਕੇ। ਆ ਲੋ ਜੀ ਗਾਇਸ, ਟਾਈਮ ਸਿਰ ਮੈਂ ਕੁੱਕਰ ਖੋਲ ਲਿਆ, ਹੁਣੇ ਦਾਲ ਲੱਗ ਜਾਣੀ ਸੀ। ਦਾਲ ਤਾਂ ਪੂਰੀ ਐ ਰਿੱਝੀ ਪਈ ਹੈ, ਪੂਰੀ ਤਰ੍ਹਾਂ ਬਣੀ ਪਈ ਆ। ਦੇਖੋ, ਆ ਦੇਖੋ, ਟਾਈਮ ਸਿਰ ਹੀ ਬੰਦ ਕਰਤਾ। ਮੈਂ ਸੋਚਿਆ ਸੀ ਹੋਰ ਸੀਟੀਆਂ ਲਵਾਨੀ ਆ, ਪਰ ਸ਼ੁਕਰ ਟਾਈਮ ਸਿਰ ਦੇਖ ਲਿਆ। ਸੋ ਆਪਾਂ ਨਮਕ ਦੇਖੀਏ। ਐਂਡ ਸੰਜੀਵ ਜੀ ਵੇਟ ਕਰ ਰਹੇ ਨੇ, ਕਹਿੰਦੇ ਦਾਲ ਬਣ ਗਈ ਤੇ ਜਲਦੀ ਜਲਦੀ ਲਿਆਓ ਬਈ।
ਪ੍ਰੋਪਰ ਨਮਕ ਮਿਰਚ ਪ੍ਰੋਪਰ। ਲੋ ਜੀ, ਆਪਾਂ ਹੁਣ ਟੇਸਟ ਕਰਾਈਏ ਸੰਜੀਵ ਜੀ ਨੂੰ। ਅੰਦਰ ਕਰ ਰਹੇ ਨੇ ਵੇਟ, ਕਹਿੰਦੇ ਫਟਾਫਟ ਦਾਲ ਬਣੇਗੀ ਤੇ ਲੈ ਕੇ ਆਓ। ਬੜੇ ਦਿਨਾਂ ਬਾਅਦ ਅੱਜ ਇਹ ਦਾਲ ਬਣਾਈ ਗਾਇਸ। ਦਾਲਾਂ ਬੜੀਆਂ ਘੱਟ ਖਾਂਦੇ ਨੇ ਬੱਚੇ, ਤੇ ਸੋ ਮੈਂ ਬੜੇ ਦਿਨਾਂ ਬਾਅਦ ਬਣਾਈ ਅੱਜ। ਸੰਜੀਵ ਜੀ ਬੋਲ ਰਹੇ ਨੇ ਕਿ ਵਾਈਟ ਮੱਖਣ ਕੱਢ ਦੋ, ਬਜ਼ਾਰੀ ਮੱਖਣ ਨਹੀਂ, ਘਰ ਦਾ ਕੱਢੋ, ਵਾਈਟ ਮੱਖਣ ਦਾਲ ਦੇ ਵਿੱਚ ਪਾਓ। ਸੋ ਮੈਂ ਕੱਢਾਂ ਹੁਣ ਮਲਾਈ, ਦੇਖਾਂ ਪਕੜਦੇ ਆ ਥੋੜਾ ਜਿਹਾ। ਅਗਰ ਦਿਲ ਕਰ ਰਿਹਾ ਹੋਵੇ ਤੇ ਮੱਖਣ ਫਟਾਫਟ ਕੱਢ ਦੇਣਾ ਚਾਹੀਦਾ। ਸੋ ਮੈਂ ਕੱਢਦਾ। ਆ ਜਲੇਬੀਆਂ ਪਈਆਂ ਗਾਇਸ, ਜਲੇਬੀਆਂ ਖਾਊਂਗੀ ਮੈਂ। ਮੰਮੀ ਨੇ ਭੇਜੀਆਂ ਸੀ ਨੀਚੇ ਤੇ ਮੈਂ ਹੀ ਖਾ ਰਹੀ ਹਾਂ ਇਹ ਥੋੜੀਆਂ ਥੋੜੀਆਂ ਕਰਕੇ। ਮੱਖਣ ਆਪਾਂ ਕੱਢ ਦਿੱਤਾ ਤੇ ਦੇ ਆਈ ਆ, ਤੇ ਅੰਦਰ ਗਾਣੇ ਸੁਣਦੇ ਪਏ ਨੇ ਅਮਿਤਾਭ ਬੱਚਨ ਦੇ, ਤੇ ਸੋ ਮੈਂ ਫਿਰ ਵੀਡੀਓ ਨਹੀਂ ਬਣਾਈ ਹੈਗੀ, ਕਾਪੀਰਾਈਟ ਇਸ਼ੂ ਆਂਦਾ ਫਿਰ। ਤੇ ਹੁਣ ਗਾਇਜ਼ ਆਪਾਂ ਇਸ ਵਲੋਗ ਦਾ, ਛੋਟੇ ਜਿਹੇ ਵਲੋਗ the and ਕਰਦੇ ਹਾਂ, ਤੇ ਹੁਣ ਮਿਲਦੇ ਹਾਂ ਤੁਹਾਨੂੰ ਇੱਕ ਨਵੀਂ ਵਧੀਆ ਜੀ ਪਿਆਰੀ ਜੀ ਵੀਡੀਓ ਦੇ ਨਾਲ। ਇਸ ਵਲੋਗ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। Bye guys, bye, good bye, good night.